ਇਹ ਤਸਵੀਰਾਂ amritsar ਦੇ ਢਾਬ ਅਤੇ ਸਵਾਕ ਮੰਡੀ ਦੀਆਂ ਨੇ, ਜਿੱਥੇ ਵੱਖ-ਵੱਖ ਦੁਕਾਨਾਂ 'ਚ ਜਦੋਂ ਫੂਡ ਸਪਲਾਈ ਵਿਭਾਗ ਦੀ ਟੀਮ ਨੇ ਅਚਾਨਕ ਰੇਡ ਮਾਰ ਦਿੱਤੀ ਤਾਂ ਪੂਰੇ ਬਾਜ਼ਾਰ 'ਚ ਦੁਕਾਨਦਾਰਾਂ ਨੂੰ ਭਾਜੜਾਂ ਪੈ ਗਈਆਂ ਤੇ ਕਈ ਦੁਕਾਨਦਾਰ ਆਪਣੀਆਂ ਦੁਕਾਨਾਂ ਬੰਦ ਕਰਕੇ ਉੱਥੋਂ ਰਫੂ ਚੱਕਰ ਹੋ ਗਏ। ਫੂਡ ਸਪਲਾਈ ਵਿਭਾਗ ਦੀ ਟੀਮ ਨੇ ਕਈ ਦੁਕਾਨਾਂ ਤੋਂ ਸੈਂਪਲ ਵੀ ਭਰੇ ਨੇ। ਅਧਿਕਾਰੀਆਂ ਨੇ ਦੱਸਿਆ ਕਿ ਨਵਰਾਤਿਆਂ ਦੇ ਚੱਲਦੇ ਦੁਕਾਨਦਾਰਾਂ ਵੱਲੋਂ ਮਿਲਾਵਟੀ ਸਮਾਨ ਵੇਚਿਆ ਜਾ ਰਿਹਾ ਸੀ, ਜਿਸ ਦੀਆਂ ਉਹਨਾਂ ਨੂੰ ਸ਼ਿਕਾਇਤਾਂ ਮਿਲਣ ਉਪਰੰਤ ਤੁਰੰਤ ਫੂਡ ਸਪਲਾਈ ਟੀਮ ਦੇ ਵੱਲੋਂ ਰੇਡ ਕੀਤੀ ਗਈ ਹੈ।
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ।
ਸਰ, ਕਿੱਥੇ ਅੱਜ ਚੈਕਿੰਗ ਕੀਤੀ ਜਾ ਰਹੀ ਹੈ, ਕਿਹੜੀ ਜਗ੍ਹਾ ਤੇ?
ਅੱਜ ਇੱਥੇ ਢਾਬ ਦੇ ਵਿੱਚ ਸਵਾਂਕ ਮੰਡੀ ਹੈ, ਉੱਥੇ ਅਸੀਂ ਚੈਕਿੰਗ ਕਰ ਰਹੇ ਹਾਂ। ਤੋ ਅਸੀਂ ਜਿਹੜਾ ਹੁਣ ਮਾਰਵਾੜੀ ਅ, ਭੁਜੀਆ ਭੰਡਾਰ ਹੈ, ਇੱਥੇ ਸਾਡੀ ਟੀਮ ਖੜੀ ਹੋਈ ਹੈ। ਇਸ ਵੱਲੋਂ ਵਰਤ ਦੇ ਚਿਪਸ ਵਗੈਰਾ ਬਣਾ ਕੇ ਵੇਚੇ ਜਾ ਰਹੇ ਸੀ, ਤੋ ਅਸੀਂ ਉਹ ਵਰਤ ਦੇ ਚਿਪਸ ਤੇ ਜਿਹੜੇ ਹੈ ਸੈਂਪਲ ਲੈ ਲਏ ਆ, ਇਹਨਾਂ ਨੂੰ ਅਸੀਂ ਫਰਦਰ ਲੈਬੋਰਟਰੀ ਦੇ ਲਈ ਜਾਂਚ ਦੇ ਲਈ ਭੇਜਾਂਗੇ।
ਸਰ, ਲੱਗਦਾ ਕਿ ਨਰਾਤਿਆਂ ਦੇ ਵਿੱਚ ਲੋਕ ਚੰਦ ਪੈਸਿਆਂ ਕਰਕੇ ਹੇਰਾਫੇਰੀ ਕਰਦੇ ਨੇ, ਪਰ ਕਈ ਦਿਲੋਂ ਨਰਾਤੇ ਰੱਖਦੇ ਨੇ।
ਦੇਖੋ ਅਸੀਂ ਅੱਜ ਦੇਖੋ ਅੱਜ ਅਸੀਂ ਸਵਾਂਕ ਮੰਡੀ ਦੇ ਵਿੱਚ ਆਏ ਸੀ। ਸਵਾਂਕ ਮੰਡੀ ਦੇ ਵਿੱਚ ਜਿਹੜਾ ਮੇਨ ਮੇਜਰ ਸ਼ਾਪਸ ਆ, ਜਿੱਥੋਂ amritsar ਦੇ ਵਿੱਚ ਵਰਤ ਦੇ ਆਟਾ ਵਗੈਰਾ ਸਪਲਾਈ ਕੀਤਾ ਜਾਂਦਾ ਹੈ, ਪਰ ਅ, ਬੜੀ ਅ, ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਹਨਾਂ ਨੇ ਆਪਣੇ ਬਾਜ਼ਾਰ ਸਾਰਾ ਬੰਦ ਕਰ ਲਿਆ, ਜਿਸ ਕਰਕੇ ਜਿਹੜਾ ਹੈ ਸਾਡੇ ਸੈਂਪਲਿੰਗ ਦੇ ਵਿੱਚ ਬਹੁਤ ਦਿੱਕਤ ਆਈ ਹੈ। ਇਹਨਾਂ ਨੂੰ ਅ, ਆਪ ਸਾਨੂੰ ਅ, ਦੁਕਾਨਾਂ ਤੋਂ ਸੈਂਪਲ ਭਰਵਾਉਣੇ ਚਾਹੀਦੇ ਸੀ। ਕੌਨਫੀਡੈਂਟਲੀ ਲੋਕਾਂ ਦੇ ਸਾਹਮਣੇ ਲੋਕਾਂ ਨੂੰ ਵਧੀਆ ਮੈਸੇਜ ਆਉਣਾ ਸੀ ਕਿ ਅਸੀਂ ਜਿਹੜਾ ਹੈ ਕਿਸੇ ਪ੍ਰਕਾਰ ਦੀ ਕੋਈ ਵੀ ਮਿਲਾਵਟ ਵਗੈਰਾ ਨਹੀਂ ਕਰ ਰਹੇ, ਪਰੰਤੂ ਇਹਨਾਂ ਨੇ ਦੁਕਾਨਾਂ ਬੰਦ ਕਰ ਲਈਆਂ, ਡਰ ਨਾਲ ਕੀਤੀਆਂ ਜਾਂ ਕਿਸ ਤਰ੍ਹਾਂ ਵੀ ਕੀਤੀਆਂ, ਪਰੰਤੂ ਇਹ ਮੈਸੇਜ ਜਿਹੜਾ ਹੈ ਬਹੁਤ ਗਲਤ ਗਿਆ ਹੈ। ਇਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਔਰ ਅ, ਲੋਕਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਡੇਟਸ ਵਗੈਰਾ ਦੇਖ ਕੇ ਹੀ ਜਿਹੜਾ ਹੈ ਐਕਸਪਾਇਰੀ ਵਗੈਰਾ ਦੇਖ ਕੇ ਕੁੱਟੂ ਦਾ ਆਟਾ ਲਓ। ਕਈ ਵਾਰੀ ਕੀ ਹੁੰਦਾ, ਦੁਕਾਨਦਾਰ ਪੁਰਾਣਿਆਂ ਨਰਾਤਿਆਂ ਦਾ ਵੀ ਆਟਾ ਜਿਹੜਾ ਉਹ ਕੱਢ ਕੇ ਵੇਚਣ ਲੱਗ ਪੈਂਦਾ, ਜਿਸ ਨਾਲ ਦਿੱਕਤਾਂ ਆ ਜਾਂਦੀਆਂ। ਸੋ ਸਾਰੇ ਮੇਰੇ ਜਿੰਨੇ ਵੀ ਕੰਜ਼ਿਊਮਰ ਭੈਣ ਭਰਾ ਨੇ, ਉਹਨਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਜਦੋਂ ਵੀ ਕੋਈ ਚੀਜ਼ ਅ, ਲੈਂਦੇ ਹੋ ਵਰਤਣਾ ਰਿਲੇਟਡ, ਤਾਂ ਉਹਦੀ ਜਿਹੜੀ ਐਕਸਪਾਇਰੀ ਵਗੈਰਾ ਜ਼ਰੂਰ ਚੈੱਕ।
ਸਰ, ਇਹ ਕਿਹੜੇ ਕਿਹੜੇ ਸੈਂਪਲ ਭਰੇ ਗਏ ਨੇ?
ਅਜੇ ਅਸੀਂ ਹਜੇ ਸਿਰਫ ਚਿਪਸ ਦਾ ਹੀ ਸੈਂਪਲ ਲਿਆ ਹੈ ਵਰਤ ਵਾਲੇ, ਤੇ ਹੋਰ ਅਸੀਂ ਸੈਂਪਲ ਜਿਹੜੇ ਹੈ ਕੰਟੀਨਿਊ ਲਵਾਂਗੇ।
ਜੀ ਸਰ, ਆਪਣਾ ਆਪਣਾ ਨਾਮ ਦੱਸ ਕੇ ਤੇ ਕਿਹੜਾ ਇਲਾਕਾ?
ਵਿਨੋਦ ਕੁਮਾਰ, ਸਵਾਂਗ ਮੰਡੀ, ਨਮਕ ਮੰਡੀ।
ਤੁਹਾਡਾ ਕਾਹਦਾ ਕੰਮ ਹੈ?
ਸਾਡਾ ਕੰਮ
ਕਿਹੜੀ ਟੀਮ ਇਹ 'ਚ ਕਿਹੜੀ ਟੀਮ ਪਹੁੰਚੀ ਸਾਡੇ ਕੋਲ?
ਗਰੋਸਰੀ ਗਰੋਸਰੀ ਆਈਟਮ। ਹਾਂਜੀ, ਸਾਡੇ ਸਾਡੇ ਕੋਲ ਵੇਸਣ ਦਲੀਆ ਹੁੰਦਾ ਜੀ, ਬ੍ਰਾਂਡਡ ਵੇਚੀ ਦਾ ਅਸੀਂ। ਸਾਡੇ ਕੋਲ ਆਪਣਾ ਕੋਈ ਮੈਨੂਫੈਕਚਰਿੰਗ ਨਹੀਂ ਹੈਗੀ।
ਨਹੀਂ, ਸਾਡੇ ਕੋਲ ਕਿਹੜੇ ਅਫਸਰ ਪਹੁੰਚੇ ਸਰ?
ਅਫਸਰ ਫੂਡ ਸਪਲਾਈ ਵਾਲੇ ਕਹਿੰਦੇ ਐਸ ਐਸ ਲਾਇਸੈਂਸ ਵਾਸਤੇ ਅਪਲਾਈ ਕਰੋ ਜੀ ਅਤੇ ਸਫਾਈ ਰੱਖੋ।
ਹੂੰ। ਹੋਰ ਕੋਈ ਗੱਲਬਾਤ ਕੀਤੀ ਉਹਨਾਂ ਨੇ?
ਹੋਰ ਵੀ ਬਾਅਦ ਅਸੀਂ ਬਣਾਉਂਦੇ ਨਹੀਂ ਕਹਿੰਦੇ।
ਪਰ ਲੱਗਦਾ ਕਿ ਇੱਕ ਦੁਕਾਨਦਾਰ ਦੀ ਵੀ ਜ਼ਿੰਮੇਵਾਰੀ ਦੀ ਸਫਾਈ ਦੀ।
ਬਿਲਕੁਲ ਜੀ, ਸਫਾਈ ਦੀ ਜ਼ਿੰਮੇਵਾਰੀ ਹੁੰਦੀ, ਅਸੀਂ ਪੂਰਾ ਆਪਣਾ ਖਿਆਲ ਰੱਖਾਂਗੇ ਜੀ। ਉਹਨੇ ਕਹਿੰਦੇ ਨੇ ਜੀ ਲਾਇਸੈਂਸ ਵਾਸਤੇ ਅਪਲਾਈ ਕਰੋ ਅਤੇ ਸਫਾਈ ਦਾ ਖਿਆਲ ਰੱਖੋ।
ਤੁਸੀਂ ਦੋ- ਹੋਰ ਦੁਕਾਨਦਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੈਸੇ?
ਬਈ ਸਾਰੇ ਆਪਣਾ ਸਹੀ ਮਾਲ ਵੇਚਣ ਤੇ ਕੋਈ ਇਹੋ ਜਿਹਾ ਕੋਈ ਡਰਨ ਡਰਨ ਦੀ ਕੋਈ ਲੋੜ ਨਹੀਂ ਹੈ। ਅਫਸਰ ਆਪਣੀ ਡਿਊਟੀ ਤੇ ਆਏ ਆ, ਆਪਣੀ ਡਿਊਟੀ ਨਿਭਾ ਰਹੇ ਆ।
ਪਰ ਲੱਗਦਾ ਕਿ ਕਈ ਦੁਕਾਨਦਾਰ ਡਰਦੇ ਹੀ ਦੁਕਾਨਾਂ ਬੰਦ ਕਰਕੇ।
ਮੈਂ ਇਹਨਾਂ ਦਾ ਆਪਣਾ ਜੀ ਮਾਈਂਡ ਕੋਈ ਹੋਏਗਾ ਕੰਸਰਨ, ਸਾਨੂੰ ਇਸ ਬਾਰੇ ਕੋਈ ਨਹੀਂ ਪਤਾ। ਅਸੀਂ ਦੁਕਾਨ ਤੇ ਬੈਠੇ ਆ,
ਪਰ ਲੱਗਦਾ ਕਿ ਜੇ ਕਾਗਜ਼ ਪੂਰੇ ਹੋਣ, ਸਫਾਈ ਪੂਰੀ ਹੋਵੇ ਤਾਂ ਕਿਸੇ ਡਰ ਦੀ ਲੋੜ ਨਹੀਂ।
ਕਿਸੇ ਡਰਨ ਦੀ ਕੋਈ ਲੋੜ ਨਹੀਂ ਹੈ, ਕੋਈ ਹਰਾਸਮੈਂਟ ਕੋਈ ਨਹੀਂ, ਕੁਛ ਨਹੀਂ। ਬੜੇ ਪੋਲਾਈਟਲੀ ਉਹਨਾਂ ਨੇ ਦੱਸਿਆ ਵੀ ਇਹ ਲਾਇਸੈਂਸ ਹੋਣਾ ਚਾਹੀਦਾ ਤੁਹਾਡੇ ਕੋਲ ਤੇ ਇਹ ਹਾਂਜੀ, ਜਿਹੜੇ ਹੈਗੇ ਸੀ ਦਿਖਾਤੇ ਜੀ।
ਤੁਹਾਡੇ ਕੋਲ ਕਾਗਜ਼ ਪੂਰੇ ਸਾਰੇ?
ਬਾਕੀ ਉਹਨਾਂ ਨੇ ਕਿਹਾ ਅਪਲਾਈ ਕਰੋ ਪਰ ਆਪਣਾ ਸਫਾਈ ਸੁਫਾਈ ਰੱਖੋ।
ਇਸ ਮੌਕੇ ਅਧਿਕਾਰੀਆਂ ਨੇ ਕਈ ਦੁਕਾਨਦਾਰਾਂ ਨੂੰ ਵਾਰਨਿੰਗ ਦੇ ਦਿੱਤੀ ਹੈ ਅਤੇ ਕਿਹਾ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ, ਇਸ ਦੇ ਨਾਲ ਹੀ ਲਾਇਸੈਂਸ ਵੀ ਬਣਾ ਕੇ ਰੱਖਿਆ ਜਾਵੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।